ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਤੂੰ ਤਾਂ ਕੀਤਾ ਜ਼ੁਲਮ ਭਾਰੀ ਤੇਰੇ ਲਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਜੀ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ, ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਅਟਕਸਰ ਸਾਹਿਬ, ਜਿਹਨੂੰ ਗੰਗੂ ਦਾ ਘਰ ਵੀ ਕਿਹਾ ਜਾਂਦਾ ਹੈ। ਤੇ ਇਹ ਬਿਲਕੁਲ ਮੋਰਿੰਡੇ ਤੋਂ ਪਹਿਲਾਂ ਹੀ ਜਦੋਂ ਆਪਾਂ ਪਿੰਡ ਸਹੇੜੀ ਚੋਂ ਗੁਜ਼ਰਦੇ ਹੋਏ ਜਾਂਦੇ ਆ ਜੀ, ਤੇ ਇੱਕ ਬਾਹਰ ਗੁਰਦੁਆਰਾ ਸਾਹਿਬ ਹੈ ਜਿਹਨਾਂ ਤੇ ਰੱਥ ਬਣਾਇਆ ਹੋਇਆ ਇੱਕ, ਉਸ ਦੇ ਨਾਲ ਤੋਂ ਹੀ 5-700 ਮੀਟਰ ਦੀ ਦੂਰੀ ਤੇ ਇਹ ਸੜਕ ਜਾਂਦੀ ਹੈ ਤੇ ਸਿੱਧਾ ਹੀ ਅੱਗੇ ਇਸ ਸਥਾਨ ਤੇ ਪੁੱਜਦੇ ਹਾਂ ਜਿੱਥੇ ਕਿ ਘਰ ਇਹ ਗੰਗੂ ਦਾ, ਜੋ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ ਲਾਲ ਜੋ ਇੱਟਾਂ ਵਾਲਾ ਇਹ ਬਣਾਇਆ ਹੋਇਆ ਰੂਮ, ਇਹ ਉਸ ਸਮੇਂ ਦਾ ਪੁਰਾਤਨ ਜਿਹੜਾ ਘਰ ਹੈ, ਕਮਰਾ ਹੈ ਗੰਗੂ ਦਾ। ਤੇ ਇਸ ਸਥਾਨ ਤੇ ਹੀ ਜਦੋਂ ਗੰਗੂ ਉਹਨਾਂ ਨੂੰ ਆਪਣੇ ਪਿੰਡ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੁਮਾ ਮਾਸ਼ਕੀ ਜੀ ਦੇ ਝੌਂਪੜੀ ਤੋਂ ਆਪਣੇ ਪਿੰਡ ਸਹੇੜੀ ਲੈ ਗਿਆ ਸੀ। ਤੇ ਉਸ ਤੋਂ ਪਹਿਲਾਂ ਜਿਸ ਮੈਂ ਗੁਰਦੁਆਰੇ ਦੀ ਗੱਲ ਕੀਤੀ ਹੈ ਜੋ ਰੋਡ ਤੇ ਹੈ, ਹੋ ਸਕੇ ਮੈਂ ਉਹਦਾ ਕਲਿੱਪ ਐਡ ਕਰੂੰਗਾ ਵਿੱਚ। ਉਸ ਸਥਾਨ ਤੇ ਉਹਨੇ ਪਹਿਲਾਂ ਮਾਤਾ ਜੀ ਤੇ ਬੱਚਿਆਂ ਨੂੰ ਉੱਥੇ ਬਿਠਾਇਆ ਸੀਗਾ ਤੇ ਆਪਣੇ ਪਿੰਡ ਦੀ ਜਿਹੜਾ ਖਬਰ ਲੈਣ ਨੂੰ, ਦੇਖਣ ਨੂੰ ਕਿ ਕੋਈ ਦੇਖਦਾ ਨਾ ਹੋਵੇ, ਤਾਂ ਉਹ ਉਸ ਸੰਦਰਭ 'ਚ ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਤੇ ਇਹ ਗੁਰਦੁਆਰਾ ਸਾਹਿਬ 'ਚ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਹ ਪਲੰਗ ਉਸ ਸਮੇਂ ਦਾ ਜੋ ਸੁਸ਼ੋਭਿਤ ਹੈ ਜੀ, ਜਿਹਦੇ ਤੇ ਝਾਲਰ ਵਾਲੀ ਇਹ ਚਾਦਰ ਪਾਈ ਹੋਈ ਹੈ। ਇਹ ਪੁਰਾਤਨ ਉਹ ਪਲੰਗ ਹੈ ਜਿੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਕਿਸੇ ਸਮੇਂ ਇੱਥੇ ਰਹੇ ਹੋਣਗੇ। ਤੇ ਬਾਕੀ ਇਹ ਪੁਰਾਤਨ ਦਿੱਖ ਜਿਹਨੂੰ ਆਪਾਂ ਨਾਨਕਸ਼ਾਹੀ ਇੱਟ ਕਹਿੰਦੇ ਆ, ਉਸੇ ਸਮੇਂ ਦੀ ਇਹ ਕੰਧਾਂ ਨੇ ਜੀ ਆਲੇ ਦੁਆਲੇ। ਤੇ ਬਾਕੀ ਜਿਹੜੀ ਉੱਪਰ ਇਹਦੀ ਛੱਤ ਹੈ ਉਹ ਨਹੀਂ ਮੇਨਟੇਨ ਰਹਿ ਪਾਈ, ਨਹੀਂ ਰੱਖ ਪਾਏ ਅਸੀਂ, ਉਹਨੂੰ ਇਹਨਾਂ ਨੇ ਕਵਰ ਕੀਤਾ ਹੋਇਆ ਜੀ ਟੀਨ ਦੇ ਨਾਲ, ਉੱਪਰ ਛੱਤ ਹੈ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਹੈ ਉਹ ਪਲੰਗ ਤੇ ਇਹ ਉਹ ਸਥਾਨ ਹੈ ਗੰਗੂ ਬਾਹਮਣ ਦੇ ਘਰ ਦਾ। ਤੇ ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਕੀਤਾ ਜਾ ਰਿਹਾ ਹੈ ਜੀ, ਗੁਰਦੁਆਰਾ ਅਟਕਸਰ ਸਾਹਿਬ। ਆਓ ਫਿਰ ਇਸ ਤੋਂ ਬਾਅਦ 'ਚ ਆਪਾਂ ਇੱਕ ਇੱਥੇ ਛੋਟੀ ਜੀ ਕਵਿਤਾ ਇੱਥੇ ਬਾਬਾ ਜੀ ਵੱਲੋਂ ਗਾਇਨ ਕੀਤੀ ਗਈ ਹੈ, ਉਹਦਾ ਸਰਵਣ ਕਰਦੇ ਹਾਂ ਤੇ ਫਿਰ ਮਿਲਾਂਗੇ ਜੀ ਅੱਗੇ ਨਾਲ ਹੀ ਅਗਲੀ ਵੀਡੀਓ ਦੇ ਵਿੱਚ। ਆਓ ਪਹਿਲਾਂ ਸੁਣੀਏ ਬਾਬਾ ਜੀ ਤੋਂ ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਦੇ ਲਾਲ ਵੇ। ਆਓ ਸੁਣੀਏ।
ਗੋਬਿੰਦ ਦੇ ਲਾਲ ਵੇ। ਨੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਤੂੰ ਤਾਂ ਕੀਤਾ ਜ਼ੁਲਮ ਭਾਰੀ, ਪਾਪੀ ਤੈਨੂੰ ਕਹਿਣਗੇ। ਸਾਰੀ ਦੁਨੀਆ ਚੋਂ ਭੈੜਾ ਹੋਣਾ ਤੇਰਾ ਹਾਲ ਵੇ, ਉਹ ਵੀ ਗੰਗੂ ਪਾਪੀਆ, ਲਾਨਤਾਂ ਸੰਭਾਲ ਵੇ। ਬਗਾਨੀਆਂ ਸੀ ਆਂਦਰਾਂ ਤੇ ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ। ਬਗਾਨੀਆਂ ਸੀ ਆਂਦਰਾਂ ਤੇ ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਬਾਲ ਸੀ। ਬਾਜਾਂ ਵਾਲੀ ਦੋ ਲਾਈਨਾਂ ਕਹਿਣ ਲੱਗਾ। ਬਾਜਾਂ ਵਾਲਿਆ, ਬਾਜਾਂ ਵਾਲਿਆ, ਮੈਂ ਤੇਰੀ ਤਸਵੀਰ ਵੇਖੀ, ਬਾਜਾਂ ਵਾਲਿਆ, ਮੈਂ ਤੇਰੀ ਤਸਵੀਰ ਵੇਖੀ, ਉਹਨੀ ਟੰਗੀ ਸੀ ਜਿਹੜੀ ਦੀਵਾਰ ਉੱਤੇ, ਤੇਰੇ ਜਿਗਰ ਦੇ ਟੁਕੜੇ ਲਾਲਾਂ ਨੇ ਟੰਗੀ ਸੀ ਨੈਣਾਂ ਦੀ ਧਾਰ ਉੱਤੇ। ਬਖਸ਼ੀ ਅਮਰ ਜਵਾਨੀ ਤੂੰ ਖਾਲਸੇ ਨੂੰ, ਆਉਣ ਦਿੱਤੀ ਨਾ ਜਿਹੜੀ ਜੁਝਾਰ ਉੱਤੇ। ਐਸੀ ਰੁੱਤ ਬਹਾਰ ਦੀ ਤੂੰ ਆਂਦੀ, ਜਿਹੜੀ ਆਈ ਨਾ ਕਿਸੇ ਗੁਲਜ਼ਾਰ ਉੱਤੇ। ਐਸੀ ਰੁੱਤ ਬਹਾਰ ਦੀ ਤੂੰ ਆਂਦੀ, ਜਿਹੜੀ ਆਈ ਨਾ ਕਿਸੇ ਗੁਲਜ਼ਾਰ ਉੱਤੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਇਹ ਸੀਗੇ ਜੀ ਦਰਸ਼ਨ ਗੁਰਦੁਆਰਾ ਅਟਕਸਰ ਸਾਹਿਬ, ਗੰਗੂ ਦਾ ਘਰ। ਫਿਰ ਜਲਦੀ ਹੀ ਮੁਲਾਕਾਤ ਕਰਾਂਗੇ ਨਵੀਂ ਕਿਸੇ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।